ਕੋਨਾਂ ਮੌਕਾ ਨਹੀਂ ਦਿੱਤਾ ਜੀ ਉਹ ਪੁਲਸਾਰੇ ਆਏ ਪੁਲਸ ਵਾਲੇ ਆਏ ਆਏ ਤਾਂ ਆਏ ਹੀ ਤੇ ਹੁਣ ਮੌਕਾ ਵੇਖਣ ਗਏ ਆ ਤੇ ਕੋਈ ਹਲੇ ਕਾਰਵਾਈ ਅਜੇ ਨਹੀਂ ਪੁਲਸਾਰੇ ਵੀ ਉਹੀ ਆ ਜਿਹੜੇ ਆ ਫਿਰ ਨਾ ਬਿੱਤੀ ਕੋਈ ਨਹੀਂ ਆਈ ਕੋਈ ਨਹੀਂ ਆ ਅਜੇ ਕਾਰਵਾਈ ਨਹੀਂ ਜੀ ਕੋਈ ਡੇਢ ਘੰਟਾ ਹੋ ਗਿਆ ਜੀ ਡੇਢ ਘੰਟਾ ਇਹ ਡੇਢ ਘੰਟਾ ਹੋ ਗਿਆ ਜੀ ਘੰਟਾ ਡੇਢ ਘੰਟਾ ਹੋ ਗਿਆ ਜੀ ਐਦਾਂ ਹੀ ਸੜਕ ਦੇ ਉੱਤੇ ਰੋੜ ਤੇ ਅੱਧਾ ਘੰਟਾ ਬਾਅਦ ਹੀ ਹੋ ਗਿਆ ਜੇ ਮੇਰੇ ਪਿੰਡ ਪਹੁੰਚਿਆ ਸੀ ਪਿੰਡਾਂ ਤੇਰੇ ਘਵਾਂਢੀ ਜਿਹੜੇ ਨੇ ਇਹ ਐਕਸੀਡੈਂਟ ਹੋ ਗਿਆ ਤੇ ਦਾਥ ਹੋ ਗਈ ਆ 1.5 ਘੰਟਾ ਹੋ ਗਿਆ ਪੁਲਿਸ ਕਾਰਵਾਈ ਨੂੰ ਰਹਿਆ ਕਰਨ ਕਿਸੇ ਦਾ ਕੋਈ ਪੁਲਿਸ ਕਾਰਵਾਈ ਨਹੀਂ ਕੋਈ ਅਜੇ ਤੱਕ ਐਮਬੂਲੈਂਸ ਨਹੀਂ ਕੋਈ ਸੁਣਾਈ ਨਹੀਂ ਆ ਗਈ ਹਮਾਜਨ ਹਸਪਤਾਲ ਤੇ ਵੇਚ ਰਹੇ ਆ ਕਦੋਂ ਹਾਂ ਆ ਗੱਲਬਾਤ ਆਹ ਵਾਰ ਕੁੜੀ ਨਾਲ ਹੀ ਨੂੰ ਮੋਕੇ ਦਾ ਸਾਰਾ ਪਤਾ ਹੈਗਾ ਤੇ ਇਹਦਾ ਨੇ ਉਚਾਰੇ ਦਾ ਘਰ ਦਾ ਜਿਹੜਾ ਨਾ ਬਿਲਕੁਲ ਦੀਵਾ ਬੋਜਨ ਵਾਲੀ ਗੱਲ ਹੋ ਗਈ ਜੇ ਇੱਕ ਲੱਤਾਂ ਤੋਂ ਆਰੀ ਜਿਹਦਾ ਭਰਾ ਉਹ ਘਰ ਬੈਠਾ ਜੇ ਤੇ ਇਹ ਵਿਚਾਰੀ ਨੇ ਧੀ ਜਵਾਈ ਆਦੀ ਦਾ ਜਵਾਈ ਨੂੰ ਪੁੱਤ ਬਣਾਇਆ ਇਹਨਾਂ ਦੇ ਸਿਰ ਤੇ ਘਰ ਦੀਵਾ ਬੋਜਗਰੀਆ ਕਰਤਾ ਤਾਂ ਗੱਡੀ ਨੰਬਰ ਆ ਵੀਰ ਨੂੰ ਹੁਣੇ ਲਿਖਾ ਕੇ ਪਿਆ ਜੀ ਕਿਹੜਾ ਕਾਫਕਾ ਜੀ ਆਸ਼ਾ ਭਾਵ ਦੱਸੋ ਗੱਡੀ ਨੰਬਰ ਭਾਜੀ ਆਪ ਦੱਸੋ ਆ ਗੱਡੀ ਨੰਬਰ ਦੱਸੋ ਜੀ ਕੀ ਗੱਡੀ ਹੈ ਗੱਡੀ ਨੰਬਰ ਐਚ ਆਰ 140 ਕਿਹੜੀ ਗੱਡੀ ਹੈ ਗੱਡੀ ਦਾ ਨਹੀਂ ਇਸ ਦਾ ਤਾਂ ਪਹਿਲਾਂ ਨੰਬਰ ਆ ਗਿਆ ਗੱਡੀ ਕਿੱਥੇ ਆਏ ਨਾ ਜਿਹੜੇ ਹਰਿਆਣਾ ਨੰਬਰ ਗੱਡੀ ਜੀ ਤੇ ਫਿਰ ਬੋਲੇ ਭਾਂ ਕਿਹੜਾ ਨੰਬਰ ਹੈ ਐਚ ਆਰ 140 ਜੀ 40 2 3 ਘੰਟੇ ਹੋ ਗਏ ਜਾਨੂੰ ਬੈਠਿਆ ਨੇ ਤੇ ਮੈਂ ਉੱਪਰੋਂ ਚੱਲ ਕੇ ਵੀ ਆਇਆ ਹਾਂ ਤੇ ਕੋਈ ਸੁਣਵਾਈ ਨਹੀਂ ਹੋਣੀ ਉਹ ਸੜੇ ਤੇ ਆਏ ਨੇ ਚਲੇ ਗਏ ਨੇ ਉਹ ਕਦੀ ਕਹਿੰਦੇ ਨੇ ਕਣੀਆਂ ਨਾਲ ਪੈਂਦਾ ਆ ਕਰੀ ਕਹਿੰਦੇ ਫਰਕੜੇਂ ਚ ਪੈਂਦਾ ਵਾ ਸਾਨੂੰ ਕੋਈ ਸਮਝ ਨਹੀਂ ਲੱਗਦੀ ਕੀ ਕੰਡਦੇ ਆ ਕੀ ਲੱਗਦੇ ਤੁਹਾਡੇ ਮਿਲ ਕਰਨ ਨਹੀਂ ਆ ਇਹ ਉਹਦਾ ਘਰ ਵਾ ਉਹਨਾਂ ਦੇ ਹੈ ਕੋਈ ਨਹੀਂਗਾ ਇਹ ਤਾਂ ਆਜਨਪੁਰੇ ਰਹਿੰਦੇ ਨੇ ਇਹਦਾ ਭਰਾ ਉਹ ਵੀ ਲਤੋਂ ਉਦਾਂ ਹੀ ਆ ਉਹਨ ਚੱਕਾ ਤਾਂ ਜਾਮ ਕੀਤਾ ਚੱਕਾ ਇਹ ਕਰਕੇ ਜਾਮ ਕੀਤਾ ਇਹ ਤੱਕ ਕਿਸੇ ਦੀ ਕੋਈ ਸੁਣਾਈ ਨਹੀਂ ਹੋਈ ਘੰਟਾ ਡੇਢ ਘੰਟਾ ਹੋ ਗਿਆ ਬੋਸ ਆਏ ਬੋਸ ਵੀ ਚੁੱਪ ਕਰਕੇ ਮੁਰਦੀ ਜਾਣ ਰਹੀ ਆ ਠੀਕ ਤਕਾਇ ਕਰਕੇ ਜਾਮ ਕੀਤਾ ਗਿਆ ਕੋਈ ਨਾ ਕੋਈ ਕਾਰਵਾਈ ਤੇ ਸੁਣਾਈ ਹੋਣੀ ਚਾਹੀਦੀ ਹੈ ਨਾ ਉਹ ਨਹੀਂ ਚਾਹੀਏ ਇਕਨ ਜਿਹੜਾ ਚੂੜੀਆਂ ਮੋਹ ਜਾਣਾ ਹਸਪੀਟਲ ਤੇ ਲਾਗੇ ਖਲੋਤੇ ਆ ਆਜੋਂਪੁਰ ਤੋਂ ਜੇ ਸਾਡੇ ਭਰਾਵਾ ਨਾਲ ਇਹਨਾਂ ਦੀ ਵਾਈਫਸ ਵਾਲਿਆਂ ਦੀ ਜਿਹੜੀ ਨੂੰਹ ਹੀ ਨਾਲੋਂ ਜਾ ਰਹੇ ਜਾਂ ਵੇਖੋ ਖਲੋਤੀ ਲਾਗੇ ਤੇ ਦੇ ਕੋਲੀ ਇੱਥੇ ਆ ਬੱਸ ਮੰਡੀ ਦੇ ਕੋਲੀ ਕੋਈ ਅਣਜਾਣ ਗੱਡੀ ਆ ਜਿਹੜਾ ਕਿ ਇਹਨਾਂ ਨੂੰ ਫੇਟ ਮਾਰ ਕੇ ਸੁੱਟ ਗਿਆ ਤੇ ਇਹਨਾਂ ਦੀ ਮਦਰ ਦੀ ਜਿਹੜੀ ਮੌਤ ਹੋ ਗਈ ਆ ਜੀ ਗੱਡੀ ਨਾਲ ਜਿੱਤੋ ਨਹੀਂ ਓਕੇ ਤਾਂ ਮੌਤ ਹੋ ਗਈ ਆ ਤੇ ਇਹ ਦੱਸ ਰਿਹਾ ਵੀ ਇਲਾਕੇ 'ਚ ਪ੍ਰਸ਼ਾਸਨ ਵੀ ਆਇਆ ਪਰ ਉਹ ਇੱਕ ਵਾਰੀ ਇੱਥੋਂ ਚਲਾ ਗਿਆ ਵਾ। ਫਿਰ ਉਹਨਾਂ ਨੇ ਆਪਣਾ ਰੋਡ ਜਿਹੜਾ ਬੰਦ ਕਰਤਾ ਡੈੱਡ ਬੋਡੀ ਇੱਥੇ ਰੱਖੀ ਆ। ਕਿ ਬੰਦੀ ਕਾਰਵਾਈ ਪ੍ਰਸ਼ਾਸਨ ਕਰੇ ਇਹਨਾਂ ਨੂੰ ਭਰੋਸਾ ਦਿਵਾਵੇ ਤਾਂ ਜੋ ਇਹ ਰੋਡ ਜਿਹੜਾ ਜੀ ਟਾਈਮ ਨਾਲ ਖੁੱਲ੍ਹ ਜਾਵੇ। ਪਹਿਲਾਂ ਲਗਾਈ ਮਟਾਰ ਉੱਤੇ ਸਿੰਦਰ ਆ। ਉੱਥੇ ਮੌਕੇ ਤੇ ਪਹੁੰਚੇ ਆ। ਤੇ ਮੌਕੇ 'ਚ ਆ ਕੇ ਵੇਖਿਆ ਤੇ ਜਾਨੀ ਡੱਤ ਹੋ ਗਈ ਆ। ਜਿਹੜੀ ਬੰਦ ਕਰ ਲਈ ਆ ਉਹ ਲੱਗੇ ਕਾਰ ਦੇ ਕਿ ਕਰਤੀ ਜਾਂਦੀ ਆ। ترجمة